ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਚੱਲ ਬੋਲ। ਕਿੱਥੇ ਹਰਜੀਤ ਸਿੰਘ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਯੂਨੀਅਨ ਰਾਜੇਵਾਲ ਸੰਯੁਕਤ ਮੋਰਚਾ ਜੋ ਕਿਸਾਨਾਂ ਦਾ ਖਨੌਰੀ ਬਾਰਡਰ ਦੇ ਉੱਤੇ ਜੋ ਧਰਨਾ ਚੱਲ ਰਿਹਾ ਵਾ, ਆਪਣੀਆਂ ਮੰਗਾਂ ਮਨਾਉਣ ਵਾਸਤੇ, ਜੋ ਸੈਂਟਰ ਗਵਰਨਮੈਂਟ ਨੇ ਜੋ ਪਹਿਲਾਂ ਦਿੱਲੀ ਵਿਖੇ ਇੱਕ ਮੋਰਚਾ ਚੱਲਿਆ ਸੀ ਲੰਮਾ ਸਮਾਂ, ਤੇ ਉਹਦੇ ਵਿੱਚ ਉਹਨਾਂ ਨੇ ਕਈ ਮੰਗਾਂ ਜਿਹੜੀਆਂ ਸਨ ਉਹ ਉੱਥੇ ਮਨਜ਼ੂਰ ਕਰ ਲਈਆਂ ਸੀ ਕਾਗਜ਼ੀ ਕਾਰਵਾਈ ਤੇ, ਤੇ ਬਾਅਦ ਵਿੱਚ ਉਹਨਾਂ ਨੇ ਉਹ ਮੰਗਾਂ ਜਿਹੜੀਆਂ ਵਾ ਫਿਰ ਕੈਂਸਲ ਕਰ ਲਈਆਂ। ਤੇ ਉਹਨਾਂ ਦੋਹਰੇ ਮੰਗਾਂ ਨੂੰ ਮਨਾਉਣ ਵਾਸਤੇ ਸੰਯੁਕਤ ਮੋਰਚਾ ਜਿਹੜਾ ਕਿਸਾਨ ਸੰਘਰਸ਼ ਕਮੇਟੀਆਂ ਵੱਲੋਂ ਅੱਜ ਮੋਗਾ ਵਿਖੇ ਵਿਸ਼ਾਲ ਇੱਕ ਰੈਲੀ ਕੀਤੀ ਜਾ ਰਹੀ ਆ। ਇਸੇ ਕਰਕੇ ਕੀਤੀ ਜਾ ਰਹੀ ਕਿ ਜਿਹੜਾ ਖਨੌਰੀ ਬਾਰਡਰ ਦੇ ਉੱਤੇ ਮੋਰਚਾ ਲੱਗਾ ਕਿਸਾਨਾਂ ਵੱਲੋਂ, ਉਸ ਮੋਰਚੇ ਨੂੰ ਮਜ਼ਬੂਤ ਕਰਨ ਵਾਸਤੇ ਉੱਥੇ ਅੱਜ ਰੈਲੀ ਰੱਖੀ ਗਈ ਆ। ਤੇ ਅੱਲੋਵਾਲ ਦੀ ਜੋ ਵੀ ਟੀਮ ਆ, ਕਿਸਾਨ ਯੂਨੀਅਨ ਰਾਜੇਵਾਲ ਦੇ ਨਾਲ ਇਹਨਾਂ ਦਾ ਜੋ ਸੰਪਰਕ ਵਾ, ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਵਾਸਤੇ ਸਾਰੀ ਜਿਹੜੀ ਅੱਲੋਵਾਲ ਦੀ ਕਮੇਟੀ ਇਕਾਈ ਜਿਹੜੀ ਆ, ਉਹ ਪਹੁੰਚ ਰਹੀ ਆ। ਪ੍ਰਧਾਨ ਸਾਹਿਬ ਜੀ ਗੁਰਜੰਟ ਸਿੰਘ ਜੀ ਤੇ ਉਹਦੇ ਨਾਲ ਨਾਲ ਹੀ ਸਾਡੇ ਮੇਨ ਆਗੂ ਜਿਹੜੇ ਉੱਪਰਲੀ ਕਮੇਟੀ ਦੇ ਵਿੱਚ ਵਾ ਭਾਈ ਗੁਰਭੇਜ ਸਿੰਘ ਜੀ, ਉਹ ਵੀ, ਦਲਜੀਤ ਸਿੰਘ ਬਿੱਟੂ ਜੀ ਤੇ ਕੈਪਟਨ ਜਸਬੀਰ ਸਿੰਘ ਤੇ ਸਾਡੇ ਵੀਰ ਐਸਸੀ ਬਰਾਦਰੀ ਤੋਂ ਮਜ਼ਦੂਰ ਸਭਾ ਦੇ ਪ੍ਰਧਾਨ ਦਿਲਬਾਗ ਸਿੰਘ ਜੀ, ਉਹ ਵੀ, ਉਹਨਾਂ ਨੇ ਵੀ ਆਪਣੀ ਵੀਰ ਭਰਾ ਜਿਹੜੇ ਉਹਨਾਂ ਨੇ ਆਪਣੀ ਡਿਊਟੀ ਲਾ ਕੇ ਭੇਜੇ ਆ। ਸੋ ਹੋਰ ਵੀ ਸਾਰੇ ਵੀਰ ਅੱਲੋਵਾਲ ਦੇ ਜਿੰਨੇ ਵੀ ਆ ਤਿਆਰ ਵਾ। ਇੱਥੋਂ ਹੁਣ ਬਾਬਾ ਪਾਲਾ ਸਿੰਘ ਦੇ ਪੜਾਅ ਤੋਂ ਬੱਸ ਤੁਰਨ ਲੱਗੀ ਆ ਤੇ ਜੋ ਵੀ ਅਪਡੇਟ ਹੋਊਗੀ ਤੁਹਾਨੂੰ ਉੱਥੋਂ ਆਣ ਕੇ ਦੇਣਗੇ ਕਿ ਕੀ ਉੱਥੇ ਮਤੇ ਪਾਸ ਹੋਏ ਆ, ਕਿਵੇਂ ਅੱਗੇ ਦਾ ਪ੍ਰੋਗਰਾਮ ਆ, ਉਹ ਸਾਰਾ ਹੀ ਰਾਜੇਵਾਲ ਸਾਹਿਬ ਹੋਣੀ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਰੀਤੀ ਚੌਕੇ ਨੂੰ ਪਹਿਲੇ ਨੰਬਰ ਤੇ ਰੱਖਿਆ ਜਾਵੇ। ਐਮਐਸਪੀ ਕਾਨੂੰਨੀ ਗਰੰਟੀ ਦੀ ਮੰਗ, ਕਰਜ਼ਾ ਮੁਕਤੀ ਦੀ ਤੇ ਵੀ ਰੱਖਣ ਦੇ ਨਾਲ ਇਹ ਮੰਗ ਨੂੰ ਵੀ ਰੱਖਿਆ ਜਾਵੇ। ਇਸ ਤੋਂ ਇਲਾਵਾ ਬਾਕੀ ਮੰਗਾਂ ਨੂੰ ਵੀ ਨਾਲ ਰੱਖਿਆ ਜਾਵੇ। ਇਹਨਾਂ ਮੰਗਾਂ ਦੀ ਪ੍ਰਾਪਤੀ ਲਈ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣ ਦੇ ਮਸਲੇ ਨੂੰ ਉੱਭਰਵੇਂ ਰੂਪ ਦੇ ਵਿੱਚ ਸੰਬੋਧਿਤ ਹੋਇਆ ਜਾਵੇ। ਇਸ ਮਕਸਦ ਲਈ ਕੇਂਦਰ ਸਰਕਾਰ ਉੱਪਰ ਤੁਰੰਤ ਸੰਘਰਸ਼ੀ ਕਿਸਾਨ ਜਥੇਬੰਦੀਆਂ ਵਾਰਤਾਲਾਪ ਸ਼ੁਰੂ ਕਰਨ ਅਤੇ ਮਸਲੇ ਦਾ ਹੱਲ ਕਰਨ ਲਈ ਦਬਾਅ ਬਣਾਇਆ ਜਾਵੇ। ਨੰਬਰ 2, ਮੌਜੂਦਾ ਘੋਲ ਦਾ ਚੋਣ ਨਿਸ਼ਾਨਾ ਦੇਸੀ ਵਿਦੇਸ਼ੀ ਕਾਰਪੋਰੇਟਾਂ ਦੀ ਸੇਵਾਦਾਰ ਤਾਨਾਸ਼ਾਹ ਰਵੱਈਏ ਵਾਲੀ ਕੇਂਦਰ ਸਰਕਾਰ ਨੂੰ ਬਣਾਉਣਾ ਜਾਰੀ ਰੱਖਿਆ ਜਾਵੇ। ਉਹਨਾਂ ਦੀਆਂ ਭੜਕਾਊ ਤੇ ਫੁੱਟ ਪਾਈ ਚਾਲਾਂ ਨੂੰ ਸਾਂਝੇ ਯਤਨਾਂ ਰਾਹੀਂ ਮਾਤ ਦੇਣ ਦੀ ਵਾਟ ਅਪਣਾਈ ਜਾਵੇ। ਨੰਬਰ 3, ਇਸ ਘੋਲ ਦੇ ਖਾਸੇ ਨੂੰ ਮੁਲਕ ਪੱਧਰਾ, ਧਰਮ ਨਿਰਪੱਖ, ਗੈਰ ਪਾਰਟੀ ਤੇ ਸਰਵ ਵਿਆਪੀ ਬਣਾਉਣ ਲਈ ਪੂਰੀ ਤਾਕਤ ਜਚਾਈ ਜਾਵੇ। ਇਸ ਸੇਧ ਉੱਪਰ ਚੱਲਦੇ ਰਹਿਣ ਲਈ ਪਹਿਰੇਦਾਰੀ ਕੀਤੀ ਜਾਵੇ। ਨੰਬਰ 4, ਇਸ ਹਕੀਕਤ ਨੂੰ ਸਪਸ਼ਟ ਤੌਰ ਤੇ।